ਕੰਮ ਕਰਦਿਆਂ ਥੋੜ੍ਹਾ ਬਹੁਤ ਟਾਈਮ ਮਿਲਦਾ ਹੁੰਦਾ ਵੀਡੀਓ ਬਣਾਉਣ ਦਾ, ਜਿੱਦਾਂ ਚਾਹ ਚੂਹ ਪੀਣ ਲੱਗੇ ਆ, ਰੋਟੀ ਖਾਣ ਲੱਗੇ ਨਾ, ਵੀਡੀਓ ਬਣਾ ਲਈਦੀ ਹੁੰਦੀ ਆ। ਹੁਣ ਚਾਹ ਪੀ ਕੇ ਹਟਿਆ ਸੀ, ਮੈਂ ਕਿਹਾ ਚੱਲ ਇੱਕ ਮੈਂ ਵੀਡੀਓ ਸ਼ੂਟ ਕਰ ਲਾਂ, ਕਿਉਂਕਿ ਕੰਮ ਕਾਰ ਕਰਦੇ ਯਾਰ ਨਾਲ, ਮੈਂ ਕਿਹਾ ਚੱਲ ਨਾ ਜ਼ਿੰਦਗੀ ਥੋੜ੍ਹੀ ਬਹੁਤ ਸੁਖਾਲੀ ਹੋ ਜੇ, ਵੀਡੀਓ ਵਾਡੀਓ ਬਣਾ ਲਾਂਗੇ, ਕੀ ਪਤਾ ਕਿਸ ਦਿਨ ਚੱਲ ਗਈਆਂ ਹੈ ਨਾ, ਮਿਹਰ ਹੋਊਗੀ ਬਾਬੇ ਦੀ। ਦੁਕਾਨ 'ਤੇ ਆਏ ਹੋਏ ਸੀਗੇ, ਚਾਹ ਚੂਹ ਪੀ ਕੇ ਹਟੇ ਸੀਗੇ। ਤੁਹਾਨੂੰ ਦਿਖਾਉਣਾ ਸਾਡੀ ਦੁਕਾਨ ਆਹ ਸਾਡਾ ਸਾਰਾ ਸਮਾਨ ਪਿਆ। ਆਹ ਕੱਲ੍ਹ ਮੀਂਹ ਨਾਲ ਕੱਪੜਾ ਗਿੱਲਾ ਹੋ ਗਿਆ ਅੱਧਾ, ਉਹ ਰੱਖਿਆ ਹੋਇਆ ਸਾਰਾ ਕੁਛ ਇੱਧਰ। ਅਸੀਂ ਆਹ ਢਾਹ ਕੇ ਉੱਪਰੋਂ ਚੁਬਾਰਾ ਚੱਕ ਕੇ ਪਾਉਣਾ ਨਾ ਇਹ। ਬਾਕੀ ਆਹ ਸਾਡੀ ਦੁਕਾਨ ਦਾ ਸਮਾਨ ਸਮੂਨ ਰੱਖਿਆ ਹੋਇਆ ਸਾਰਾ। ਇੱਦਾਂ ਖਲਾਰਾ ਖਲੂਰਾ ਪਿਆ ਹੀ ਰਹਿੰਦਾ ਸਾਰਾ ਕਿਤੇ। ਹੁਣ ਵੀ ਅਸੀਂ ਜਾਣਾ, ਬਸ ਟਰਾਲੀ ਲੈ ਕੇ ਭਰੀ ਖੜ੍ਹੇ ਹਾਂ ਟਰਾਲੀ, ਅਸੀਂ ਜਾਣਾ ਹੁਣ। ਅਸੀਂ ਨੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਜਿਹੜਾ ਜਾਗਰਣ ਲਾਉਂਦੇ ਹਾਂ ਨਾ, ਉਹਦਾ ਵਿਊ ਦਿਖਾਉਂਦੇ ਹਾਂ ਤੁਹਾਨੂੰ ਸਾਰਾ। ਟਰਾਲੀ ਭਰੀ ਖੜ੍ਹੇ ਹਾਂ ਪੂਰੀ ਸਮਾਨ ਦੀ, ਗੱਦੇ ਗੁੱਦੇ ਲੈ ਕੇ ਜਾਂਦੇ ਹਾਂ। ਟਰਾਲੀ ਭਰੀ ਵੀ ਆ ਸਾਡੀ ਦੁਕਾਨ। ਚੱਲੇ ਹਾਂ ਅਸੀਂ ਹੁਣ ਸਮਾਨ ਲੈ ਕੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਰਾਹ 'ਚ ਵੀ ਵਿਊ।